Ready, start. ਭੋਜਨ ਲੋੜ ਅਨੁਸਾਰ ਅਤੇ ਉਚਿਤ ਮਾਤਰਾ ਵਿੱਚ ਖਾਣਾ ਚਾਹੀਦਾ ਹੈ। ਡੰਡੀ। ਲੋੜ ਤੋਂ ਵੱਧ ਜਾਂ ਘੱਟ ਭੋਜਨ ਖਾਣ ਨਾਲ ਸਰੀਰ ਨੂੰ ਕਈ ਰੋਗ ਲੱਗ ਜਾਂਦੇ ਹਨ ਅਤੇ ਸਿਹਤ ਖਰਾਬ ਹੋ ਜਾਂਦੀ ਹੈ। ਡੰਡੀ। ਲੋੜ ਤੋਂ ਜ਼ਿਆਦਾ ਖਾਣਾ ਖਾਣ ਨਾਲ ਉਲਟੀ ਆਉਣ ਅਤੇ ਦਸਤ ਲੱਗ ਜਾਣ ਦਾ ਡਰ ਰਹਿੰਦਾ ਹੈ ਅਤੇ ਹਾਜ਼ਮਾ ਖਰਾਬ ਹੋ ਜਾਂਦਾ ਹੈ। ਡੰਡੀ। ਪੇਟ ਹਰ ਸਮੇਂ ਢੋਲਕੀ ਵਾਂਗ ਕੱਸਿਆ ਰਹਿੰਦਾ ਹੈ ਅਤੇ ਇਸ ਵਿੱਚ ਗੈਸ ਭਰਨ ਲੱਗ ਜਾਂਦੀ ਹੈ, ਜਿਹੜੀ ਕਈ ਹੋਰ ਬਿਮਾਰੀਆਂ ਦਾ ਕਾਰਨ ਬਣਦੀ ਹੈ। ਡੰਡੀ। ਜ਼ਿਆਦਾ ਅੰਨ ਖਾਣ ਵਾਲਾ ਵਿਅਕਤੀ ਸ਼ੱਕਰ ਰੋਗ ਦੀ ਬਿਮਾਰੀ ਦਾ ਰੋਗੀ ਬਣ ਜਾਂਦਾ ਹੈ। ਡੰਡੀ। ਉਸਦੇ ਸਰੀਰ ਉੱਤੇ ਚਰਬੀ ਚੜ੍ਹ ਜਾਂਦੀ ਹੈ ਅਤੇ ਉਸ ਦਾ ਸਰੀਰ ਮੋਟਾ ਹੋ ਕੇ ਢਿੱਲਾ, ਸੁਸਤ ਅਤੇ ਨਕਾਰਾ ਹੋ ਜਾਂਦਾ ਹੈ। ਡੰਡੀ। ਉਸ ਦੇ ਪੱਠਿਆਂ ਤੋਂ ਇੰਨਾ ਭਾਰ ਚੁੱਕਿਆ ਨਹੀਂ ਜਾਂਦਾ ਅਤੇ ਉਸ ਨੂੰ ਥੋੜ੍ਹਾ ਜਿਹਾ ਕੰਮ ਕਰਨ 'ਤੇ ਸਾਹ ਚੜ੍ਹ ਜਾਂਦਾ ਹੈ। ਡੰਡੀ। ਮੋਟੇ ਸਰੀਰ ਨੂੰ ਰੋਗ ਵੀ ਕੁੱਦ-ਕੁੱਦ ਕੇ ਪੈਂਦੇ ਹਨ ਅਤੇ ਇਹਨਾਂ ਰੋਗਾਂ ਦੇ ਕਾਰਨ ਉਸ ਨੂੰ ਆਪਣੀ ਉਮਰ ਭੋਗਣੀ ਵੀ ਔਖੀ ਹੋ ਜਾਂਦੀ ਹੈ। ਡੰਡੀ। ਇਸੇ ਤਰ੍ਹਾਂ ਜੇਕਰ ਭੋਜਨ ਲੋੜ ਤੋਂ ਥੋੜ੍ਹਾ ਖਾਧਾ ਜਾਏ ਤਾਂ ਫਿਰ ਵੀ ਸਿਹਤਮੰਦ ਰਹਿਣਾ ਅਸੰਭਵ ਹੈ। ਡੰਡੀ। ਘੱਟ ਖੁਰਾਕ ਖਾਣ ਨਾਲ ਬੱਚੇ ਦੇ ਸਰੀਰ ਦਾ ਪੂਰਨ ਵਾਧਾ ਅਤੇ ਵਿਕਾਸ ਨਹੀਂ ਹੁੰਦਾ। ਡੰਡੀ। ਉਸ ਦਾ ਕੱਦ ਛੋਟਾ ਰਹਿ ਜਾਂਦਾ ਹੈ ਅਤੇ ਸਰੀਰ ਪਤਲਾ ਅਤੇ ਪੀਲੇ ਰੰਗ ਦਾ ਹੋ ਜਾਂਦਾ ਹੈ। ਡੰਡੀ। ਇਸ ਕਰਕੇ ਹੀ ਕਈ ਬੱਚੇ ਜਵਾਨ ਹੋਣ 'ਤੇ ਵੀ ਪੂਰਾ ਕੱਦ ਨਹੀਂ ਕੱਢਦੇ ਅਤੇ ਆਪਣੇ ਪਿਓ ਦਾਦੇ ਦੇ ਮੁਕਾਬਲੇ ਵਿੱਚ ਮਧਰੇ ਹੀ ਰਹਿ ਜਾਂਦੇ ਹਨ। ਡੰਡੀ। ਇਸ ਤਰ੍ਹਾਂ ਲੋੜ ਤੋਂ ਘੱਟ ਭੋਜਨ ਖਾਣ ਨਾਲ ਲਹੂ ਵਿੱਚ ਕਮੀ, ਪੱਠਿਆਂ ਵਿੱਚ ਕਮਜ਼ੋਰੀ, ਦਿਲ ਅਤੇ ਫੇਫੜਿਆਂ ਦੀ ਨਾ ਤਾਕਤੀ, ਚਿਹਰੇ 'ਤੇ ਬੇਰੌਣਕੀ, ਅੱਖਾਂ ਵਿੱਚ ਨੁਬੜੀਆਂ ਹੋਈਆਂ ਅਤੇ ਰੋਗਾਂ ਨੂੰ ਰੋਕਣ ਦੀ ਸ਼ਕਤੀ ਬਹੁਤ ਘੱਟ ਜਾਂਦੀ ਹੈ। ਡੰਡੀ। ਭਾਰਤ ਦੇ ਬਹੁਤ ਸਾਰੇ ਲੋਕ ਗਰੀਬੀ ਅਤੇ ਜਨਸੰਖਿਆ ਦੇ ਬੇਹੱਦ ਵਾਧੇ ਕਾਰਨ ਅਪੂਰਨ ਭੋਜਨ ਮਿਲਣ ਕਰਕੇ ਬਹੁਤ ਸਾਰੀਆਂ ਸਰੀਰਕ ਅਤੇ ਮਾਨਸਿਕ ਬਿਮਾਰੀਆਂ ਦੇ ਸ਼ਿਕਾਰ ਹਨ। ਡੰਡੀ। ਇਸ ਲਈ ਲੋੜ ਅਨੁਸਾਰ ਸੰਤੁਲਿਤ ਭੋਜਨ ਮਿਲਣਾ ਸਮੇਂ ਦੀ ਮੰਗ ਹੈ। ਡੰਡੀ।
ਭੋਜਨ ਵਿੱਚ ਦੈਨਿਕ ਲੋੜ ਅਨੁਸਾਰ ਦੱਸੀਆਂ ਕੈਲੋਰੀਆਂ ਦੀ ਮਾਤਰਾ ਨੂੰ ਹੀ ਕੇਵਲ ਮੁੱਖ ਨਹੀਂ ਰੱਖਿਆ ਜਾਣਾ ਚਾਹੀਦਾ ਡੰਡੇ। ਇਸ ਵਿੱਚ ਭੋਜਨ ਦੇ ਸਾਰੇ ਤੱਤ ਲੋੜ ਅਨੁਸਾਰ ਉਚਿਤ ਮਾਤਰਾ ਵਿੱਚ ਮਿਲੇ ਹੋਣੇ ਬਹੁਤ ਜ਼ਰੂਰੀ ਹਨ ਡੰਡੇ। ਇਸ ਵਿੱਚ ਸ਼ਕਤੀ ਅਤੇ ਗਰਮੀ ਦੇਣ ਵਾਲੇ ਪ੍ਰੋਟੀਨ, ਲਹੂ ਨੂੰ ਲਾਲ ਕਰਨ ਵਾਲੇ, ਹੱਡੀਆਂ ਅਤੇ ਦੰਦਾਂ ਨੂੰ ਬਣਾਉਣ ਵਾਲੇ ਅਤੇ ਸਰੀਰ ਦੀ ਰੋਗਾਂ ਤੋਂ ਰੱਖਿਆ ਕਰਨ ਵਾਲੇ ਖਣਿਜ ਪਦਾਰਥ ਅਤੇ ਵਿਟਾਮਿਨ ਅਤੇ ਗਰਮੀ ਤੋਂ ਬਚਾਉਣ ਵਾਲਾ ਅਤੇ ਲਹੂ ਨੂੰ ਚਲਾਉਣ ਵਾਲਾ ਪਾਣੀ ਵੀ ਹੋਣਾ ਜ਼ਰੂਰੀ ਹੈ ਡੰਡੇ। ਉਂਝ ਅਸੀਂ ਕੈਲੋਰੀਆਂ ਦੀ ਗਿਣਤੀ ਨੂੰ ਤਾਂ ਕੇਵਲ ਕਾਰਬੋਜ਼ ਜਾਂ ਚਰਬੀ ਦੀ ਵਰਤੋਂ ਨਾਲ ਹੀ ਪੂਰਾ ਕਰ ਸਕਦੇ ਹਾਂ, ਪਰ ਦੂਜੇ ਤੱਤਾਂ ਦੀ ਘਾਟ ਨਾਲ ਕਈ ਪ੍ਰਕਾਰ ਦੇ ਰੋਗ ਲੱਗ ਜਾਂਦੇ ਹਨ, ਜਿਨ੍ਹਾਂ ਕਾਰਨ ਜਿਉਣਾ ਅਸੰਭਵ ਹੋ ਜਾਂਦਾ ਹੈ ਡੰਡੇ। ਇਸ ਲਈ ਭੋਜਨ ਦੇ ਇਹਨਾਂ ਲਾਜ਼ਮੀ ਤੱਤਾਂ ਵਿੱਚ ਸੰਤੁਲਨ ਰੱਖਣਾ ਜ਼ਰੂਰੀ ਹੈ ਅਤੇ ਇਹਨਾਂ ਤੱਤਾਂ ਦੇ ਉਚਿਤ ਸੰਤੁਲਨ ਕਰਕੇ ਹੀ ਭੋਜਨ ਨੂੰ ਸੰਤੁਲਿਤ ਭੋਜਨ ਕਹਿ ਦਿੱਤਾ ਜਾਂਦਾ ਹੈ ਡੰਡੇ। ਭੋਜਨ ਦੇਖਣ ਨੂੰ ਸੁੰਦਰ, ਖਾਣ ਨੂੰ ਸੁਆਦੀ ਹੋਣਾ ਚਾਹੀਦਾ ਹੈ ਡੰਡੇ। ਸੁੰਦਰ ਭੋਜਨ ਨੂੰ ਦੇਖਦਿਆਂ ਹੀ ਖਾਣ ਨੂੰ ਜੀਅ ਕਰਦਾ ਹੈ ਡੰਡੇ। ਅਜਿਹਾ ਭੋਜਨ ਪਚ ਵੀ ਛੇਤੀ ਜਾਂਦਾ ਹੈ, ਕਿਉਂਕਿ ਇਸ ਨੂੰ ਦੇਖਣ ਤੇ ਚੱਖਣ ਨਾਲ ਪਾਚਨ ਪ੍ਰਣਾਲੀ ਦੇ ਪਾਚਕ ਰਸ ਕਾਫੀ ਮਿਕਦਾਰ ਵਿੱਚ ਭੋਜਨ ਅੰਦਰ ਰਲ ਜਾਂਦੇ ਹਨ ਅਤੇ ਇਸ ਨੂੰ ਪਚਣਯੋਗ ਬਰੀਕ ਪਦਾਰਥਾਂ ਵਿੱਚ ਬਦਲ ਦਿੰਦੇ ਹਨ ਡੰਡੇ। ਇਸ ਤਰ੍ਹਾਂ ਚੰਗੀ ਤਰ੍ਹਾਂ ਪਚਿਆ ਹੋਇਆ ਭੋਜਨ ਸਰੀਰ ਵਿੱਚ ਜਾ ਕੇ ਲਹੂ ਅਤੇ ਤੰਤੂਆਂ ਦੇ ਰੂਪ ਵਿੱਚ ਸਰੀਰ ਦਾ ਹੀ ਇੱਕ ਅੰਗ ਬਣ ਜਾਂਦਾ ਹੈ ਅਤੇ ਇਸ ਦਾ ਫਾਲਤੂ ਭਾਗ ਬਾਹਰ ਨਿਕਲ ਜਾਂਦਾ ਹੈ ਡੰਡੇ। ਇਸ ਕਰਕੇ ਸਰੀਰ ਨਵਾਂ ਨਰੋਆ, ਸਿਹਤਮੰਦ ਅਤੇ ਰੋਗ ਰਹਿਤ ਬਣ ਜਾਂਦਾ ਹੈ ਡੰਡੇ। ਸੰਤੁਲਿਤ ਭੋਜਨ ਦੀ ਮਾਤਰਾ ਕਿਸੇ ਵਿਅਕਤੀ ਦੀਆਂ ਵਿਸ਼ੇਸ਼ ਲੋੜਾਂ ਅਨੁਸਾਰ ਹੀ ਹੋਣੀ ਚਾਹੀਦੀ ਹੈ, ਨਹੀਂ ਤਾਂ ਉਹ ਕਈ ਰੋਗਾਂ ਦਾ ਸ਼ਿਕਾਰ ਹੋ ਜਾਵੇਗਾ ਡੰਡੇ।